ਕਹਿੰਦਾ ਮੈਂ ਚੇਲਾ ਪੈਣਾ, ਮੈਂ ਥੋੜਾ ਜਿਹਾ ਵੱਡਾ ਵਾਲਾ। ਕਹਿੰਦਾ ਨਹੀਂ, ਮੈਂ ਹੁਣੇ ਚੇਲਾ, ਹੁਣੇ ਚੇਲਾ ਪੈਣਾ।
ਨਹੀਂ, ਮੈਂ ਗਿਆਰਾਂ ਗਿਆਰਵਾਂ ਲੱਗ ਗਿਆ ਤੇ।
ਚੱਲ ਡੰਡ ਮਾਰ ਬੇਟਾ, ਡੰਡ ਰੋਜ਼ ਲਾਇਆ ਕਰ ਮਿਹਨਤ, ਠੀਕ ਹੈ?
ਭਲਵਾਨ ਜੀ, ਸਵੇਰੇ ਤੜਕੇ ਸਕੂਲ ਜਾਣ ਤੋਂ ਪਹਿਲੋਂ।
ਤੇ ਜਿੱਦਣ ਮੇਰੇ ਤੋਂ ਮੈਚ ਨਾ ਹੋਇਆ ਨਾ, ਤੈਨੂੰ ਮੈਂ ਨੰਬਰ ਦੇਣਾ ਉਹਦਾ ਸਪੈਸ਼ਲ, ਠੀਕ ਹੈ? ਤੇ ਫਿਰ ਤੂੰ ਉੱਥੇ ਖੇਡਣਾ ਹੀ, ਫਿਰ ਤੈਨੂੰ ਜਾਪਣ ਨਾਲ ਮੈਚ ਖਿਡਾਵਾਂਗੇ, ਠੀਕ ਹੈ? ਪੱਕਾ ਲੈ ਕੇ ਆਉਣੇ ਬਾਪੂ ਇਹਨੂੰ।
ਠੀਕ ਹੈ ਜੀ।
ਚੱਲ ਕਹਿ ਤਾ ਇਹਨੂੰ ਪੱਕਾ, ਠੀਕ ਹੈ?
ਨਾਰਲੀ ਵੀ ਤੁਸੀਂ ਜਾਣਾ ਹੁਣ ਨਾਰਲੀ?
ਹੁਣ ਸੋ ਕਹਿੰਦਾ ਕਰੋ।
ਸ਼ਾ ਇੱਥੇ ਚੜ੍ਹ
ਤੇ ਮੈਂ ਕਿਹਾ ਪੁੱਤ ਸ਼ਾਮੀ ਜਾਇਆ ਕਰ।
ਨਾ ਨਾ, ਇਹੋ ਜਿਹਾ ਜਿਹੜਾ ਉਹਨੂੰ ਸ਼ੌਂਕ ਆ, ਸ਼ੌਂਕ ਪੂਰਾ ਕਰਾਓ ਉਹਦਾ ਬੱਚੇ ਦਾ।
ਕੇ ਨਹੀਂ ਉੱਠਿਆ ਜਾਂਦਾ।
ਠੀਕ ਹੈ।
ਇਹੋ ਜਿਹੇ ਬੱਚੇ ਦੇ ਕੁੜੀਏ ਫੋਨਾਂ ਚੋਂ ਨਹੀਂ ਨਿਕਲਦੇ, ਉਹ ਤੁਹਾਨੂੰ
ਮੇਰਾ ਪਾਪਾ
ਨਹੀਂ ਨਿਕਲਦੇ ਜੀ, ਪੱਕੀ ਗੱਲ ਆ, ਸਹੀ ਗੱਲ ਆ।
ਕਹਿੰਦਾ ਮੈਨੂੰ ਗਰਾਊਂਡ 'ਚ ਖੜੋ। ਇਹਦੇ ਤੋਂ ਵੱਡਾ ਕੀ ਚਾਹੀਦਾ? ਕੀ ਤਾਂ ਕਿਹੜਾ ਪੁੰਨ ਕੀਤਾ ਜੇ?
ਮੇਰਾ ਪਾਪਾ ਵੀ ਭਲਵਾਨੀ ਚ ਪਿਆ ਸੀ, ਪਰ ਮੇਰੇ ਪਾਪਾ ਦਾ ਦੋ ਵਾਰੀ ਗੋਡਾ।
ਕੋਈ ਨੀ ਪੁੱਤ, ਤੂੰ ਪੈ ਹੁਣ ਪਾਪਾ ਦਾ ਕੰਮ ਤੂੰ ਕਰਨ ਹੁਣ।
ਤੂੰ ਕਰ ਪਾਪਾ ਦੀ ਰੀਝ ਪੂਰੀ ਕਰ ਹੁਣ ਤੂੰ।
ਨਾਂ ਕੀ ਹੈ?
ਸਾਹਿਬ ਸਿੰਘ।
ਸਾਹਿਬ ਸਿੰਘ, ਵੈਰੀ ਗੁੱਡ।
ਤੇ ਸਕੂਲੇ ਮੇਰਾ ਨਾਂ ਚੱਲਦਾ ਅਰਸ਼ਦੀਪ ਸਿੰਘ।
ਅਰਸ਼ਦੀਪ ਸਿੰਘ, ਫਿਰ ਸਾਹਿਬ ਸਿੰਘ, ਸਾਹਿਬ ਸਿੰਘ ਸਹੀ ਹੈ। ਤੇ ਫਿਰ ਤੂੰ ਲਾ ਮਿਹਨਤ, ਠੀਕ ਹੈ? ਫਿਰ ਤੈਨੂੰ ਅਸੀਂ ਸੱਦਾਂਗੇ, ਹੁਣ ਨੰਬਰ ਦੇਤਾ ਤੇ ਡੈਡੀ ਨੂੰ।
ਸਵੇਰੇ ਨਹੀਂ ਮਾਰੀ ਜਾਂਦੀ ਇਹ, ਸ਼ਾਮੀ ਮਾਰ।
ਸ਼ਾਮਾਂ ਨੂੰ ਲਾ ਲਿਆ ਕਰ ਇੱਕ ਟਾਈਮ, ਗਿਰੀਆਂ ਖਾਇਆ ਕਰ,
ਰਾਤ ਨੂੰ ਕਿਉਂ?
ਖਰਾਕ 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 ਦਾ ਘੱਟ।
ਰਾਤ ਨੂੰ ਭਿਉਂ ਕੇ ਦਿਨੇ ਖਾ। ਓਏ ਪੈਸੇ ਦੇ ਪੰਜ ਸੌ ਰੁਪਏ।
ਨਹੀਂ
ਉਹ ਨਹੀਂ ਨਹੀਂ, ਪੈਸੇ ਵਾਸਤੇ ਨਾ ਨਾ
ਨਹੀਂ ਕੋਈ ਨਹੀਂ, ਖਲੋ ਜਾ, ਓ ਖਲੋ ਜਾ ਗੁਰੂਆ।
ਨਾ, ਮੇਰੀ ਖੁਰਾਕ ਦਾ ਇਸ ਚੀਜ਼ ਨੂੰ ਨਹੀਂ ਆਂਦਾ ਵੀ।
ਨਹੀਂ ਨਹੀਂ ਕੋਈ ਨਹੀਂ, ਆ ਗਿਰੀਆਂ ਲਈ ਹਜ਼ਾਰ ਰੁਪਏ ਦੇ ਦੇ, ਕਿਲੋ ਗਿਰੀਆਂ ਆਉਣੀਆਂ ਈ।
ਮੇਰੀ ਤੇ ਗੱਲ ਸੁਣੋ,
ਆ ਲੈ ਪੁੱਤ।
ਨਹੀਂ
ਉਹ ਤੁਸੀਂ ਇੱਕ ਰੁਪਇਆ ਨਹੀਂ, ਉਹ ਨਹੀਂ ਮੰਨੋ ਫਿਰ।
ਓਏ ਤੈਨੂੰ ਥੋੜੇ ਪਰੌਣਿਆਂ ਦੇਣ ਲੱਗੇ ਅਸੀਂ।
ਨਾ ਨਾ,
ਆਹ ਨਹੀਂ ਗੱਲ ਫਿਰ ਮੈਂ ਆ ਜਿਹੜੀ ਸਾਰੀ ਵੀਡੀਓ ਬਣਾਈ ਹੈ ਡਿਲੀਟ ਕਰ ਦੇਣੀ।
ਇਸ ਤਰ੍ਹਾਂ ਨਾ ਕਰੋ। ਨਾ ਨਾ ਨਾ,
ਨਹੀਂ ਫੜੋ ਫਿਰ, ਆਹ ਫੜੋ
ਨਹੀਂ,
ਉਹ ਮੇਰੀ ਗੱਲ ਸੁਣੋ, ਪੈਸਿਆਂ ਦੀ ਨਹੀਂ ਗੱਲ।
ਮਤ ਫਿਰ ਮੈਂ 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 ਕੂਣਾ ਨਹੀਂ, ਮੈਂ ਤੇਰੇ ਮੈਂ ਕੂਣਾ ਨਹੀਂ ਤੇਰੇ ਨਾਲ ਕਰੂੰ,
ਉਹ ਮੇਰਾ ਗਾ ਨਹੀਂ ਮੇਰਾ
ਚੱਲ ਲੈ ਲਾ ਭਲਵਾਨ,
ਉਹ ਨਹੀਂ, ਮੇਰੇ ਪਾਪਾ ਦਸ
ਪੱਕੀ ਗੱਲ ਹੈ। ਨਹੀਂ ਮੰਨ,
ਚੱਲ ਕੋਈ ਨਹੀਂ ਪੁੱਤ।
ਤਰੀਕ ਤੇ ਤਨਖਾਹ ਮਿਲਣੀ।
ਕੋਈ ਨਹੀਂ ਆ, ਫਿਰ ਕੀ ਆ? ਠੀਕ ਹੈ, ਓਕੇ।
Thank you ਭਲਵਾਨ।
ਆਂਦਾ ਵਾ ਵੀ ਖੁਰਾਕ ਲੈਣੀ ਤੇ ਮੈਂ ਕਿਹਾ ਪੁੱਤ ਮੈਨੂੰ ਪਤਾ ਨਹੀਂ ਖੁਰਾਕ ਕਿਹੜੀ ਹੁੰਦੀ ਹੈ ਤੇ ਮੈਂ ਤੈਨੂੰ ਕੀ ਲੈ ਕੇ ਦਵਾਂ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ ਮੁੱਤ, ਕੋਈ ਗੱਲ ਨੀ। ਤਗੜਾ ਆ ਕੇ ਮਿਹਨਤ ਕਰਨੀ ਹੁਣ। ਜਦੋਂ ਤੇਰੀਆਂ ਗਿਰੀਆਂ ਮੁੱਕਰੀਆਂ ਤੂੰ ਸਾਨੂੰ ਦੱਸ ਦੇਣਾ, ਤੈਨੂੰ ਗਿਰੀਆਂ ਪੱਕੀਆਂ ਮੈਂ ਲੈ ਕੇ ਦਿਆ ਕਰੂੰ, ਠੀਕ ਹੈ?
ਤੁਹਾਡੀਆਂ ਮੈਂ
ਏਕਮ ਕੋਲ ਆਂਦਾ ਜਾਇਆ ਕਰਨਾ ਗਰਾਊਂਡ 'ਚ।
ਆਪਾਂ ਨੂੰ ਮੈਂ ਆਪਦੇ ਕੋਲੋਂ ਨਹੀਂ ਦਿੱਤੀਆਂ ਇਹ, ਮੈਂ ਆਪਦੇ ਕੋਲੋਂ ਪੈਸੇ ਨਹੀਂ ਦਿੱਤੇ ਤੈਨੂੰ। ਬੜੇ ਸੰਗਤ ਆਪਾਂ ਨੂੰ ਪੈਸੇ ਦਿੰਦੀ ਆ, ਉਹਦੇ ਵਿੱਚੋਂ ਤੈਨੂੰ ਦਿੱਤੇ ਆ, ਠੀਕ ਹੈ? ਆ ਮੇਲੇ ਦੇ ਵਿੱਚ ਅੱਜ ਵੀ ਲੈ ਕੇ ਜਾਣੇ ਆ ਪੈਸੇ, ਉਹਨਾਂ ਦੇ ਵਿੱਚੋਂ ਤੈਨੂੰ ਆ। ਪਲੇਅਰ ਬਣਨਾ ਹੀ ਹੁਣ ਤੂੰ, ਠੀਕ ਹੈ? ਚੱਲ ਜਾਓ ਹੁਣ, ਜਾਫੀ ਬਣ ਜੀ, ਉਹ ਵੀ ਪਲੇਅਰ ਹੀ ਹੁੰਦਾ।
ਮੈਂ ਜਾਫੀ ਬਣਨਾ।
ਓਕੇ, ਜਾਓ ਟਾਈਮ।
ਠੀਕ ਹੈ।
ਪੰਜਾਹ।